ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਭ ਤੋਂ ਪਹਿਲਾਂ ਅਸੀਂ ਵਧਾਈ ਦੇਣਾ ਚਾਹਾਂਗੇ ਅੱਜ ਕਬੀਰ ਜਨਮ ਦਿਤੀ ਜੀ ਦਾ ਜੋ ਅੱਜ ਅਸੀਂ ਸ਼ੁਭ ਦਿਹਾੜਾ ਉਹਨਾਂ ਦਾ ਮਨਾ ਰਹੇ ਆ ਆਪਾਂ ਪੂਰੇ ਪੰਜਾਬ ਵਿੱਚ ਦੇਸ਼ ਵਿੱਚ ਦੁਨੀਆ ਵਿੱਚ ਤੇ ਦੂਜੀ ਵਧਾਈ ਜਲੰਧਰ ਵਾਸੀਆਂ ਨੂੰ ਕਿ ਜਿਹੜਾ ਕਿ ਕਾਫੀ ਸਮੇਂ ਤੋਂ ਜਿਹੜਾ ਇੱਕ ਸਪੋਰਟਸ ਕੰਪਲੈਕਸ ਕਹਿ ਸਕਦੇ ਆ ਜਾਂ ਸਪੋਰਟਸ ਹਬ ਕਹਿ ਸਕਦੇ ਆ ਉਹ ਜਿਹੜਾ ਉਹ ਪ੍ਰੋਜੈਕਟ ਸੀਗਾ ਸਪੋਰਟਸ ਵਾਲਾ ਉਹ ਕਾਫੀ ਸਮੇਂ ਤੋਂ ਪੈਂਡਿੰਗ ਚਰਿਆ ਸੀਗਾ ਤੇ ਅੱਜ ਸਾਡੇ ਮਾਨਯੋਗ ਸਤਿਕਾਰਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ੇਠਾ ਤੇ ਸਾਡੇ ਹਰ ਦਿਲ ਅਜ਼ੀਜ਼ ਸਰਦਾਰ ਭਗਵੰਦ ਸਿੰਘ ਮਾਨ ਜੀ ਦੀ ਗਵਾਈ ਹੇਠ ਅੱਜ ਉਹਦਾ ਮੈਂ ਕਹੂੰਗਾ ਕਿ ਇਨੋਗ੍ਰੇਸ਼ਨ ਹੋਇਆ ਹੈ ਤੇ ਲਾਲ ਮੇਰੇ ਇਸ ਪ੍ਰੈਸ ਵਾਰਤਾ ਵਿੱਚ ਪ੍ਰੈਸ ਕਾਨਫਰੈਂਸ ਵਿੱਚ ਸਾਡੇ ਬਹੁਤ ਹੀ ਸੀਨੀਅਰ ਲੀਡਰ ਸਾਡੇ ਕੈਬਨਟ ਦੇ ਸਾਥੀ ਮਹਿੰਦਰ ਪਗੜ ਜੀ ਤੇ ਨਾਲ ਮੇਰੇ ਸੱਜੇ ਹੱਥ ਰਾਈਟ ਹੈਂਡ ਤੇ ਸਾਡੇ ਨਿਤਿਨ ਖੋਲੀ ਜੀ ਜੋ ਵੀ ਸਮਾਜ ਸੇਵਕ ਨੇ ਜਲੰਧਰ ਸੈਂਟਰਲ ਦੀ ਜਿਹੜੀ ਜਿਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ ਤੇ ਸਾਡੇ ਬਹੁਤ ਹੀ ਡਿਟਰਮਿੰਡ ਤੇ ਹੌਨਾਰ ਸਾਡੇ ਨੌਜਵਾਨ ਜਿਹੜੇ ਸਾਚੀ ਨੇ ਸਾਡੇ ਗਨੀਤ ਮੇਰ ਜੀ ਇਥੇ ਜਲੰਧਰ ਤੋਂ ਤੇ ਮੈਂ ਕਹੂੰਗਾ ਕਿ ਇਹ ਬੜੀ ਸਾਡੇ ਲਈ ਖੁਸ਼ੀ ਵਾਲੀ ਦਿਨ ਨਾ ਖੁਸ਼ੀ ਵਾਲਾ ਦਿਨ ਨਾ ਖੁਸ਼ੀ ਵਾਲਾ ਸਮਾਇਆ ਇੱਕ ਇਤਿਹਾਸਿਕ ਅੱਜ ਦਿਨ ਹੈਗਾ ਕਿ ਅੱਜ ਜਿਹੜਾ ਬਲਟਨ ਪਾਰਕ ਸਪੋਰਟ ਸਬ ਸੀਗਾ ਉਹਦਾ ਉਦਘਾਟਨ ਹੋਇਆ ਤੇ ਮੈਂ ਸਾਰੇ ਜਲੰਧਰ ਵਾਸੀਆਂ ਨੂੰ ਸ਼ਹਿਰ ਵਾਸੀ ਨੂੰ ਵਧਾਈ ਦਿੰਦਾ ਖੇਡ ਪ੍ਰੇਮੀ ਨੂੰ ਵਧਾਈ ਦਿੰਦਾ ਕਿ ਇੱਥੇ ਇਹ ਇਹੋ ਜਿਹਾ ਪ੍ਰੋਜੈਕਟ ਆ ਇਹੋ ਜਿਹਾ ਹੱਬ ਇੱਥੇ ਤਿਆਰ ਹੋਊਗਾ 1 ਸਾਲ ਦੇ ਅੰਦਰ ਅੰਦਰ ਅਸੀਂ ਆਪਾਂ ਅੱਜ ਜੂਨ 2025 ਚੱਲ ਰਿਹਾ ਹੈਗਾ ਤੇ ਜਿਹੜੀ ਡੈਡਲਾਈਨ ਹੈਗੀ ਆ ਜੂਨ 2026 ਹੋਵੇਗੀ ਆਪਾਂ ਤੇ ਇਸ ਪ੍ਰੋਜੈਕਟ ਦੇ ਅੰਦਰ ক্রিকেট ਸਟੇਡੀਅਮ ਹੋਵੇਗਾ ক্রিকেট ਗਰਾਊਂਡ ਹੋਵੇਗੀ ਬੈਡਮਿੰਟਨ ਪੋਰ ਜਿਹੜੇ ਇੰਡੋਰ ਸਿਸਲ ਇੰਡੋਰ ਮਲਟੀਪਰਪਸ ਇੰਡੋਰ ਸਟੇਡੀਅਮ ਤੇ ਮਲਟੀਪਰਪਸ ਆਊਟਡੋਰ ਸਟੇਡੀਅਮ ਉਹਦੀ ਫੈਸਿਲਿਟੀਆਂ ਵੀ ਹੋਵੇਗੀ ਹੌਕੀ ਦਾ ਵੀ ਸਟੇਡੀਅਮ ਹੋਵੇਗਾ ਫੁੱਟਬਾਲ ਵੀ ਹੋਵੇਗਾ ਤੇ ਪਾਰਕਾਂ ਦੀ ਬਿਊਟੀਫਿਕੇਸ਼ਨ ਵੀ ਕੀਤੀ ਜਾਏਗੀ ਤੇ ਹੋਰ ਜਿਹੜੀ ਹੈ ਆਧੁਨਿਕ ਜਿਹੜੀ ਹੈਗੇ ਸਹੂਲਤਾਂ ਸਾਡੇ ਬੱਚਿਆਂ ਨੇ ਖਿਡਾਰੀਆਂ ਨੇ ਜਿਹੜੇ ਦੇਣਗੇ ਅਸੀਂ ਦਿੱਤੀਆਂ ਜ਼ਰੂਰਤ ਹੋ ਗਿਆ ਚਾਹੀਦੀਆਂ ਹੋ ਗਿਆ ਅਸੀਂ ਸਭ ਸਾਰੀਆਂ ਪ੍ਰੋਵਾਈਡ ਕਰਾਂਗੇ ਤੇ ਮੈਂ ਇਸ ਵਾਰੀ ਇੱਕ ਵਾਰੀ ਫੇਰ ਸਾਰੇ ਜਲੰਧਰ ਵਾਸਤੇ ਨੂੰ ਸ਼ਹਿਰ ਵਾਸਤੇ ਨੂੰ ਖੇਡ ਪ੍ਰੇਮੇ ਨੂੰ ਇਸ ਸਜ ਇਨੋਗਰੇਸ਼ਨ ਦੀਆਂ ਇਸ ਬਲਟਨ ਪਾਰਕ ਸਪੋਰਟ ਹਬ ਦੀਆਂ ਜਿਹੜਾ ਇਨੋਗਰੇਟ ਹੋਇਆ ਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਬਧਾਈ ਦਊਂਗਾ ਤੇ ਮੈਂ ਚਾਹਾਂਗਾ ਕਿ ਦੋ ਸ਼ਬਦ ਸਾਡੇ ਕੈਬਨਿਟ ਸਾਹਿਬ ਜੀ ਮਹਿੰਦਰ ਪਗਤ ਜੀ ਹੋਗੀ ਜ਼ਰੂਰ ਦੱਸਣਗੇ ਜੀ ਸਾਰੇ ਹੀ ਪੱਤਰਕਾਰ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਨਮਸਕਾਰ ਅੱਜ ਇੱਕ ਪਵਿੱਤਰ ਦਿਨ ਦੇ ਉੱਪਰ ਅੱਜ ਸਤਿਗੁਰੂ ਕਬੀਰ ਸਾਹਿਬ ਦਾ ਜਨਮ ਦਿਨ ਹੈ ਉਹ ਪਵਿੱਤਰ ਦਿਹਾੜੇ ਦੇ ਉੱਪਰ ਅੱਜ ਇੱਕ ਇਤਿਹਾਸਿਕ ਸ਼ੁਰੂਆਤ ਹੋਈ ਹੈ ਜੰਦਰ ਸ਼ਹਿਰ ਵਾਸਤੇ ਅਸੀਂ ਲਗਾਤਾਰ ਸੁਣਦੇ ਆਏ ਸੀ ਕਿ ਜੰਦਰ ਦਾ ਪਟਨ ਬਾਰਕ ਜੋ ਹੈ ਉੱਥੇ ਸਪੋਰਟਸ ਸਭਾ ਬਣ ਜਾ ਰਿਹਾ ਹੈ ਔਰ ਅੱਜ ਉਸ ਦੀ ਸ਼ੁਰੂਆਤ ਹੋਈ ਹੈ ਕਿਉਂਕਿ ਅਗਰ ਨਿਯਤ ਹੋਏ ਤਾਂ ਹੀ ਕੰਮ ਹੁੰਦੇ ਹਨ ਔਰ ਆਜਦਾ ਦੇਨ ਇਤਹਾਸਿਕ ਹੈ ਔਰ ਆਜਦੇ ਇਤਹਾਸਿਕ ਸਪੋਰਟਸ ਹਬ ਦੀ ਸ਼ੁਰੂਆਤ ਦੇ ਵਿੱਚ ਮੇਰੇ ਨਾਲ ਬੈਠੇ ਬਹੁਤ ਸਤਿਕਾਰਯੋਗ ਸਾਡੇ ਕੈਬਨਿਟ ਮੰਤਰੀ ਡਾਕਟਰ ਅਵਜੋਤ ਜੀ ਔਰ ਸਾਡੇ ਬਹੁਤ ਹੀ ਸਕਸੈਸਫੁਲ ਬਿਜ਼ਨਸਮੈਨ ਔਰ ਸਮਾਜ ਸੇਵੀ ਔਰ ਸੈਂਟਰ ਤੋਂ ਹਲਕਾ ਇੰਚਾਰਜ ਮੇਰੇ ਵੀ ਨਿਤਨ ਕੋਲੀ ਜੀ ਔਜੰਦਰ ਸ਼ਹਿਰ ਦੇ ਪ੍ਰਥਮ ਨਾਗਰਿਕ ਜਿਨ੍ਹਾਂ ਦਾ ਖਾਸ ਕਰਕੇ ਕਿਹਾ ਜਾਏ ਤੇ ਨਿਤਨ ਕੋਲੀ ਜੀ ਦਾ ਡੱਟ ਸਾਹਿਬ ਜੀ ਦਾ ਔਰ ਮੇਰ ਸਾਹਿਬ ਜੀ ਦਾ ਔਰ ਸ਼੍ਰੀ ਡਾਕਟਰ ਸ਼ੋਕ ਮਿੱਤਲ ਜੀ ਦਾ ਇਸ ਪ੍ਰੋਜੈਕਟ ਨੂੰ ਕਾਮਯਾਬ ਸਿਰੇ ਚੜਾਉਣ ਨੂੰ ਬਹੁਤ ਇੱਕ ਅਹਿਮ ਰੋਲ ਹੈ ਮੈਂ ਆਉਣ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਔਰ ਮੈਂ ਸਾਰੇ ਜੰਦਰ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਮੁਬਾਰਕਬਾਦ ਦਿੰਨਾ ਹਾਂ ਕਿਉਂਕਿ ਅਸੀਂ ਵੀ ਇੱਥੇ ਖੇਡੇ ਛੋਟੇ ਹੁੰਦੇ ਪਰ ਕਦੇ ਸੋਚਿਆ ਨਹੀਂ ਹੁੰਨਾ ਕਿ ਇੱਕ ਸਮਾਂ ਐਸਾ ਆਏਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿ ਕਿਤਨਾ ਵੱਡਾ ਪ੍ਰੋਜੈਕਟ ਸਪੋਰਟਸ ਹਬ ਬਣਾ ਕੇ ਕਿਉਂਕਿ ਸਾਡਾ ਸ਼ਹਿਰ ਜੋ ਹੈ ਵੈਸੇ ਵੀ ਸਪੋਰਟਸ ਦੀ ਖੁਲਾੰਦਾ ਹੈ ਸਾਰੇ ਹੀ ਜੋ ਇੰਡਸਟਰੀ ਹੈ ਸਭ ਤੋਂ ਜ਼ਿਆਦਾ ਤੇ ਸਪੋਰਟੀ ਹੈ ਅੱਜ ਇਸ ਸਪੋਰਟਸ ਹਬ ਬਣਨ ਦੇ ਨਾਲ ਸਾਡੇ ਸ਼ਹਿਰ ਦੀ ਇੱਕ ਹੋਰ ਇੱਕ ਖੂਬਸੂਰਤੀ ਵਧੇਗੀ ਔਰ ਦੁਨੀਆ ਦੇ ਪਹਿਲੇ ਸਾ ਦੁਨੀਆ ਦਾ ਨਾਮ ਹੈ ਜੇ ਸਪੋਰਟਸ ਇੰਡਸਟਰੀ ਅੱਜ ਸਪੋਰਟਸ ਹਬ ਦੇ ਨਾਲ ਵੀ ਸਾਡਾ ਸ਼ਹਿਰ ਜਾਣਿਆ ਜਾਏਗਾ ਸੋ ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਇਸ ਗੱਲ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨੈਸ਼ਨਲ ਕਨਵੀਨਰ ਉਹ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦਿਸਾ ਨਿਰਦੇਸ਼ ਅਨੁਸਾਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਯੋਗ ਅਗਵਾਈ ਹੇਠ ਪੰਜਾਬ ਚੋ ਮੁਖੀ ਵਿਕਾਸ ਕਰ ਰਿਹਾ ਹੈ ਤੁਹਾਨੂੰ ਇਸ ਗੱਲ ਦਾ ਫਕਰ ਹੈ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮੈਂ ਹੁਣ ਚਾਹਾਂਗਾ ਕਿ ਮੇਰੇ ਵੀਰ ਨਿਤਨ ਕੋਲੀ ਜੀ ਜਿਹੜੇ ਕਿ ਸਪੋਰਟਸ ਨੈਸ਼ਨਲ ਸੰਬੰਧ ਰੱਖਦੇ ਨੇ ਉਹ ਵੀ ਆਪਣੇ ਵਿਚਾਰ ਰੱਖਣ ਧੰਨਵਾਦ